ਉਹ ਦੋ ਬੱਚਿਆਂ ਵਾਲੀ ਬੱਕਰੀ ਕਿਹੜੀ ਹੈ? ਇਹਦੇ ਥਣ ਦਿਖਾ।
ਦਿਖਾਓ ਜੀ ਭਲਵਾਨ ਜੀ।
ਦੇ ਮੇਮਨੇ ਨੇ ਤਕੜੇ ਨੇ। ਅਰੇ ਮੈਜਰਾ ਉਹ ਬਾਈ,
ਲੈ ਵੀ ਆ ਜਾ।
ਇਹ ਗੱਲ ਕਹੇ ਬੱਚੇ ਨੇ ਕਿਉਂ ਜੀ? ਹੈ ਆ ਠੀਕ ਹੈ ਪੱਠ। ਕਿਉਂ ਜੀ, ਪਸੰਦ ਹੈ? ਪੁੱਛ ਲਾਂਗੇ ਪਹਿਲਾਂ, ਬੱਚੇ ਲਾ ਕੇ ਦਿਖਾਈ ਬਾਈ ਥੱਲੇ।
ਕੋਈ ਗੱਲ ਨਹੀਂ, ਮੈਂ ਤਾਂ ਸਿੰਗ ਬਣਾਉਣੇ।
ਅੱਛਾ ਅੱਛਾ, ਫਿਰ ਬਣਾ ਦੇ। ਹਾਂ, ਫਿਰ ਬਣਾ ਦੇ ਕੋਈ ਨੀ। ਉਹ ਬਾਈ, ਉਹ ਦੋ ਬੱਚਿਆਂ ਵਾਲੀ ਬੱਕਰੀ ਕਿਹੜੀ ਹੈ? ਇਹਦੇ ਥਣ ਦਿਖਾ।
ਦਿਖਾਓ ਜੀ ਭਲਵਾਨ ਜੀ। ਤੇ ਨਹੀਂ ਫਿਰ ਮੈਂ ਵੀ ਆ ਗਿਆ।
ਸ਼ੁਕਰ ਆ, ਧੰਨ ਭਾਗ ਤੇਰਾ ਜੇ।
ਕੋਈ ਨਹੀਂ ਕੋਈ ਨਹੀਂ, ਉੱਥੇ ਹੋ ਜਾ ਸ਼ੇਰੇ ਮਰ ਜਾ ਬਾਈ ਲਈ। ਦੇਖੋ ਜੀ, ਬਾਖੜ ਬੱਕਰੀ ਹੈ, ਦੋ ਮਹੀਨਿਆਂ ਦੀ ਸੂਈ ਹੋਈ ਹੈ। ਆਨੇ ਦੇ ਬੱਚੇ। ਉਹ ਥਣ ਦੇਖ ਲਾਂਦੇ ਚੱਜ ਨਾਲ।
ਲਓ, ਦੇਖ ਲਓ।
ਪਾਸੀਆਂ ਭੈਣ।
ਅਗਲੇ ਨੂੰ ਬੱਕਰੀ ਲੈਣੀ ਹੈ, ਅਗਲੇ ਨੇ ਮੁੱਲ। ਇਹ ਆ ਲਓ ਜੀ।
ਕੋਈ ਐਕੜ ਨਹੀਂ, ਕੋਈ ਫੈਕਟਰ
ਹਾਂ
ਬਾਈ, ਉਧਰ ਹੋ ਜਾ।
ਓ ਬਾਈ ਵੀਰੇ, ਆ ਜਾਓ।
ਨਹੀਂ ਲਾਇਆ ਜੀ, ਕੋਈ ਫੈਕਟਰ ਨਹੀਂ ਅਸੀਂ ਲਾਇਆ ਬਾਕੀ।
ਲਓ ਜੀ, ਕੋਈ ਐਖੜ ਨਹੀਂ ਜੇ, ਕੋਈ ਠੱਗੀ ਨਹੀਂ। ਆਹ ਦੇਖੋ ਧਾਰਾਂ। ਇਹ ਐ ਨਹੀਂ ਹੈਗਾ ਵੀ ਬਣਾ ਕੇ ਲਿਆਂਦੀ ਹੈ ਵੀ ਤੜਕੇ ਵੇਚਣੀ ਹੈ, ਉਹ ਗੱਲ ਤਾਂ ਨਹੀਂ ਹੈਗੀ। ਹਾਂ ਵੀਰੇ, ਦੋ ਮਿੰਟ।
ਫੜ ਤਾਂ ਉੱਥੇ ਹੀ ਜਾਓ, ਪਿੱਛੇ ਪਰੇ ਨੂੰ ਹੋ ਜਾਓ।
ਆ ਲਓ ਆਪਣਾ ਉਹ।
ਦੋਵਾਂ ਦੇ ਹੀ ਦੇ ਦਿਓ ਬਸ।
ਦੋਵਾਂ ਦਾ ਲੈ ਲਓ।
ਹਾਂਜੀ, ਇੱਕ ਤਾਂ ਤੂੰ ਆਪ ਲੈ।
ਇੱਕ ਲੈ ਲਈ। ਹਾਂ।
ਹਾਂ ਹਾਂ, ਦੋ ਤਾਂ ਮੈਂ ਤਾਂ ਚੱਲ ਕੋਈ ਨਾ, ਦੋ ਮਿੰਟ ਖੜਾ ਪੈਨੂੰ।
ਲੈਣੀ ਹੈ ਜੇ ਦੇਖ ਲੈ ਜੇ ਉਹ। ਹਾਂ, ਦੇ ਲੈ, ਲੈ ਲੈ।
ਮੇਮ ਨੇ ਦਿਖਾਓ ਜੀ, ਕਿਹੜੇ ਨੇ ਦੇ।
ਆ ਲਓ ਜੀ, ਇੱਕ ਤਾਂ ਆਹ ਦੀ ਰਾਜੂ।
ਅੱਛਾ,
ਇੱਕ ਉਹ ਉਹ ਫਿਰਦਾ, ਉਹ ਲਿਆਓ ਮੇਮਣਾ।
ਕਿਹੜੇ ਨੇ?
ਉਹ ਵੀਰੇ, ਇਹਨੂੰ ਨਾ ਧੱਕੇ ਦੋ, ਇਹਦਾ ਬਹੁਤ ਔਖਾ ਸੱਦਿਆ, ਬਰਨਾਲੇ ਤੋਂ ਸੱਦਿਆ।
ਨਵੀਂ ਜਮੀ ਨਵੀਂ ਹੈ, ਜਮੀ ਨਵੀਂ, ਜਮੀ ਨਵੀਂ ਹੈ।
ਆ ਲਓ ਜੀ, ਇੱਕ ਆਹ ਦੀ।
ਦੋ ਬੱਚੇ ਆ ਜੀ।
ਹਾਂ,
ਮੇਮਨੇ ਨੇ ਤਕੜੇ, ਬਰੋਬਰ ਦੇ ਮੇਮਨੇ ਨੇ, ਤਕੜੇ ਨੇ। ਅਰੇ ਮੈਜਰਾ ਉਹ ਬਾਈ,
ਲੈ ਵੀ ਆ ਜਾ।
ਵੇਚਣ ਵਾਲੀ ਕਰ ਗੱਲ, ਜੇ ਤੜਕੇ ਵਾਲਾ ਮੁੱਲ ਮੰਗਦਾ ਹੈ, ਵੀ ਪੈਂਤੀ ਤੋਂ ਇੱਕ ਰੁਪਈਆ ਨਹੀਂ ਘਟਦਾ ਤਾਂ ਅਸੀਂ ਵਗ ਜਾਂਦੇ ਆ।
ਚਲੋ ਜੀ, ਉਹ ਤਾਂ ਫਿਰ ਤੁਹਾਡੀ ਹੁਣ ਇੱਛਾ ਹੈਗੀ, ਜਾਣਾ ਨਾ ਜਾਣਾ।
ਫਿਰ ਤਾਂ ਵੇਚਣ ਵਾਲੀ ਗੱਲ ਕਰ।
ਰੋਕ ਨਹੀਂ ਸਕਦੇ ਮੈਂ ਤਾਂ। ਚੱਲ ਚੌਂਤੀ ਦੀ ਲੈ ਜਾ।
ਨਾ,
ਜਿਹੋ ਜਿਹਾ ਟਾਈਮ ਘਟ ਗਿਆ, ਹੋ ਜਾ ਮੈਂ ਹਜ਼ਾਰ ਘਟ ਜਾਨਾ। ਹਾਂ,
ਤੀਹ ਤੋਂ ਥੱਲੇ ਆ ਕੇ ਗੱਲ ਕਰ। ਖੜ ਜਾ, ਆਪਾਂ ਵੀ ਲਾਵਾਂਗੇ ਦੋ ਰੁਪਈਏ। ਹਾਂ ਦੱਸੋ ਜੀ।
ਤੁਸੀਂ ਦੱਸ ਦਿਓ ਜੀ।
ਮੈਂ ਇੱਕੋ ਹੀ ਦੱਸ ਦੇ ਵੀ ਇਦੂੰ ਘੱਟ ਦੇਣੀ ਨਹੀਂ।
ਤੁਸੀਂ ਦੱਸ ਦਿਓ।
ਨਾ, ਸਾਨੂੰ ਦੱਸ।
ਬੱਤੀ ਹਜ਼ਾਰ ਦੀ ਬੱਕਰੀ ਲੈ ਜਾ।
ਕਿਉਂ ਜਾਣਾ ਆਪਾਂ ਨੇ?
ਨਹੀਂ, ਫਿਰ ਕੋਈ ਨਹੀਂ।
ਖਰਜਾ
ਉਹ ਬੱਕਰੀ ਕਿਹੜਾ ਵੀਰੇ ਗੈਰ ਨਹੀਂ ਚੰਗੀ ਇਹਦੇ ਚ ਕੀ ਆ?
ਐ ਆਪਾਂ ਮੁੱਲ ਤਾਂ ਲਾਈਏ। ਕਿਉਂ ਜੀ?
ਤੁਸੀਂ ਆਦਾ ਮੁੱਲ ਲਾ ਦੇ, ਉਹਨੇ ਜੱਜ
ਬੱਕਰੇ ਤਾਂ ਖੜੇ ਨੇ ਥੱਲੇ।
ਹਾਂ,
ਗਿਆ ਦੇ ਦੂਗਾ।
ਬੈ ਜਿਹੜੀ ਗੱਲ ਹੈ।
ਚੰਗੀ ਲੱਗੂ ਨਾ ਲਿਓ, ਇਹਦੇ ਚ ਕੀ ਚੱਕਰ ਆ ਯਾਰ?
ਰੱਬ ਤੋਂ ਤੇ ਗਾਹਕ ਤੋਂ ਕਿਹੜਾ ਘੱਟ ਮੰਗਦਾ ਹੁੰਦਾ?
ਨਾ ਨਾ,
ਇਹ ਤੁਹਾਨੂੰ ਕਿੱਲਾ ਜ਼ਮੀਨ ਦਾ ਕਹੂਗਾ ਨਾਲ।
ਲਓ ਜੀ, ਉੱਨੀ ਹਜ਼ਾਰ ਕਹਿੰਦੇ ਨੇ, ਫਿਰ ਦੇਣੀ ਕਿੰਨੇ ਦੀ?
ਹਾਂਜੀ, ਕੋਈ ਗੱਲ ਨਹੀਂ ਜੀ।
ਇੱਕੋ ਦੱਸ ਦੇ।
ਤੀਹ ਹਜ਼ਾਰ ਦੀ।
ਨਹੀਂ ਹੋਣੀ ਜੀ।
ਹੈਂ?
ਤੀਹ, ਇਹ ਬੱਤੀ ਕਹਿੰਦਾ,
ਹਾਂ ਹਾਂ, ਨਹੀਂ ਚੱਲਦੀ,
ਇਹ ਬੱਤੀ ਕਹਿੰਦਾ, ਤੀਹ ਹਜ਼ਾਰ ਦੀ ਚੱਲੂ, ਹਜ਼ਾਰ ਘੱਟ ਚੱਲੂ।
ਨਹੀਂ ਚੱਲਦੀ।
ਬਸ ਫੇਰ ਨਹੀਂ ਜੀ ਹੋਣਾ, ਫੇਰ ਕੰਮ ਆਪਣਾ ਗਲਤ ਹੋ ਜੂ।
ਤੁਸੀਂ ਦੇਖੋ
ਓਏ ਆ ਜਾ ਉਰਾਂ ਤਾਂ ਆ ਜਾ, ਕੋਈ ਨਹੀਂ, ਐ ਕਿਹੜਾ ਫੜ ਕੇ ਬਿਠਾਊਗਾ।
ਭਾਈ, ਤੂੰ ਦੱਸ, ਤੇਰੇ ਵੀਹ ਹਜ਼ਾਰ ਦੀ ਚੱਲਦੀ ਆ?
ਉਹ ਨਹੀਂ ਚੱਲਣੀ ਯਾਰ, ਉਹ ਤੂੰ ਰਾਜੂ ਜਦੋਂ ਬੰਦੇ ਦੀ ਰੂਹ ਵਾਲੇ ਬ- ਲੈਣ ਦੀ ਉਹ ਨਹੀਂ ਯਾਰ ਹੋਏਗੀ।
ਓਰੇ ਆ ਬਾਈ, ਜੇ ਤਾਂ ਥੋੜੀ ਲੈਣ ਦੀ ਉਹ ਰੂਹ ਨਹੀਂ ਤਾਂ ਤਾਂ ਆਪਾਂ ਛੱਡ ਦਨੇ, ਬੱਕਰੀ ਨਹੀਂ ਮਿਲਦੀ।
ਹਾਂ ਹਾਂ,
ਨਹੀਂ ਬੱਕਰੀ ਪੱਕੇ ਬਾਅਦ ਚ ਲੈ ਲੈਣੇ।
ਨਹੀਂ, ਤੈਨੂੰ ਲਾਸਟ ਪਰ
ਨਹੀਂ ਐ ਸੌਂ ਖਾਏ ਤਾਂ ਸੌਦਾ ਨਹੀਂ ਨਾ ਹੁੰਦਾ। ਮਰਜ਼ੀ ਤੇਰੀ ਹੈ, ਬੱਚੇ ਵੀ ਤਕੜੇ ਨੇ ਦੋ।
ਸੌਂ ਪਾ ਕੇ ਵਿਕਦੀ ਵੀ ਨਹੀਂ ਹੁੰਦੀ ਫਿਰ।
ਹਾਂ
ਜੇ ਖਰੀਦਣੀ ਜਾਂਦੀ, ਸੌਂ ਪਾ ਕੇ ਵਿਕਦੀ ਵੀ ਨਹੀਂ ਹੁੰਦੀ।
ਹਾਂ, ਸੌ ਪਾ ਕੇ ਵਿਕਦੀ ਵੀ ਨਹੀਂ।
ਇੱਕ ਤਾਂ ਜਾਂਦੀ ਹੈ ਮਿੰਟ ਜੀ।
ਨਹੀਂ, ਸੌਂ ਪਾ ਕੇ ਨਾ ਵਿਕਦੀ।
ਨਹੀਂ, ਸੌਂ ਤਾਂ ਗਈ ਹੈ, ਲਾ ਜਾ ਫਿਰ।
ਹੁਣ ਜੇ ਤਾਂ ਕਹੇ ਮੈਂ ਕੁਛ ਕਹਾਂ ਇਹਨੂੰ।
ਇਹ ਤਾਂ ਤੂੰ ਇੰਨੇ ਦੀ ਮੰਗਦੀ ਤੈਨੂੰ
ਨਹੀਂ, ਇੰਨੇ ਦੀ ਨਹੀਂ, ਮਾੜੀ ਮੋਟੀ ਘਟਾ ਵਧਾ ਕੇ ਮੈਨੂੰ ਤਾਂ ਕਰ ਲਾਂਦੇ ਕੁਛ।
ਨਹੀਂ ਕਾਹ ਨਹੀਂ ਕਰਨਾ।
ਹੈਂ,
ਰਾਇ ਕਰ ਲਾ ਤੂੰ, ਰਾਇ ਕਰ ਲਾ ਤੂੰ, ਰਾਇ ਕਰ ਲਾ ਉਹਦੇ ਨਾਲ।
ਰਾਇ ਕਰ ਲੈ, ਰਾਇ ਕਰ ਲੈ।
ਇਹਦੇ ਗੱਲ ਕਹੇ ਬੱਚੇ ਨੇ। ਕਿਉਂ ਜੀ? ਹੈ ਆ ਠੀਕ ਹੈ ਪੱਠ। ਇਹ ਕੈਸੂਏ ਜੀ, ਕੈਸੂਏ ਹੈ। ਅੱਛਾ
ਭਾਈ ਅੱਗੇ ਵਗ ਜਾ। ਆ ਬੱਚੇ ਆ ਦੋਨੇ। ਦੇਖ ਫਿਰ।
ਆ ਜਾਓ ਜੀ।
ਕੀ ਆ ਨਾਲ ਪੱਠਾ ਨੇ ਕਿ ਅੱਛਾ ਦੱਸੋ ਭਲਵਾਨ ਜੀ।
ਕਿਉਂ ਜੀ, ਪਸੰਦ ਹੈ? ਪੁੱਛ ਲੈਣੇ ਪਹਿਲਾਂ, ਬੱਚੇ ਲਾ ਕੇ ਦਿਖਾਈ ਬਾਈ ਥੱਲੇ ਵੀ ਚੱਲਦੀ ਹੈ।
ਆਉਂਦਾ ਵਿੱਚ ਆਉਂਦਾ, ਬਹੁਤ ਫਰਕ ਪੈਂਦਾ, ਕਾਪੀਰਾਈਟ ਦਵਾ ਦੂੰਗਾ ਮੈਂ। ਇਧਰ ਆ ਵੀਰੇ, ਇਧਰ ਆ ਜਾਓ, ਉਰੇ ਆਓ।
ਕੀ ਗੱਲ ਬਾਈ, ਲੈਂਦੀ ਕਿਉਂ ਨਹੀਂ? ਹੈਂ,
ਚੱਲਦੀ ਆ, ਬੱਚੇ ਕਿਵੇਂ ਨਹੀਂ ਚੱਲੂ?
ਅਰੇ ਪੁੱਤ।
ਇਹ ਚਾਹੁੰਦੇ ਨਹੀਂ ਆਪ ਫੜ ਕੇ।
ਚਲੋ ਚਲੋ, ਹਾਂ ਯਾਰ, ਚਲੋ ਚਲੋ ਫਿਰ ਚਲੋ।
ਬੱਚਿਆਂ ਕਨੀ ਨਹੀਂ ਝਾਕਦੀ। ਇਹ ਕੰਮ 'ਚ ਵੀ ਰਾਜ ਹੈ, ਅਗਲੇ ਨੂੰ ਪੈਸੇ।